ਬਾਦਲ ਸਾਹਿਬ ਵਰਗੇ ਦਰਵੇਸ਼ ਸਿਆਸਤਦਾਨ ਕਈ ਦਹਾਕਿਆਂ, ਕਈ ਸਦੀਆਂ ਬਾਅਦ ਪੈਦਾ ਹੁੰਦੇ ਹੈ। ਬਹੁਤ ਹੀ ਨੇਕ ਰੂਹ ਸਨ, ਦੂਰਅੰਦੇਸ਼ੀ ਇਨਸਾਨ ਸਨ ਤੇ ਜੋ ਕੁਝ ਉਹ ਪੰਜਾਬ ਵਾਸਤੇ ਕਰ ਗਏ, ਪੰਜਾਬੀਆਂ ਵਾਸਤੇ ਕਰ ਗਏ, ਕਿਸਾਨੀ ਵਾਸਤੇ, ਗਰੀਬਾਂ ਵਾਸਤੇ ਕਰ ਗਏ, ਉਹ ਕੋਈ ਹੋਰ ਨਹੀਂ ਕਰ ਸਕਦਾ। ਪਿੰਡਾਂ ਦੇ ਵਿਕਾਸ ਜਾਂ ਸ਼ਹਿਰ ਦੇ ਜਿਹੜੇ ਵਿਕਾਸ ਹੋਏ ਹੈ, ਜੋ ਬਾਦਲ ਸਾਹਿਬ ਦੇ ਰਾਜ ਥੱਲੇ ਹੋਏ, ਉਹ ਲਾਮਿਸਾਲ ਨੇ। ਤੇ ਪਿਛਲੇ ਉਹਨਾਂ ਨੂੰ ਗਿਆਂ ਨੂੰ 2 ਸਾਲ ਹੋ ਗਏ ਤੇ 2 ਸਾਲਾਂ 'ਚ ਉਹਨਾਂ ਨੂੰ ਬਹੁਤ ਯਾਦ ਵੀ ਕੀਤਾ ਗਿਆ, ਉਹਨਾਂ ਦੀ ਕਮੀ ਵੀ ਬੜੀ ਮਹਿਸੂਸ ਕੀਤੀ ਗਈ। ਅੱਜ ਜੋ ਪੰਜਾਬ ਦੇ ਹਾਲਾਤ ਹੈ, ਇਹਨਾਂ ਨੂੰ ਹਾਲਾਤਾਂ ਨੂੰ ਵੇਖ ਕੇ ਉਹਨਾਂ ਦੀ ਕਮੀ ਅੱਜ ਹੋਰ ਵੀ ਮਹਿਸੂਸ ਹੁੰਦੀ ਹੈ। ਜਿਹੜਾ ਇਹ ਨਸ਼ਾ ਇੰਨਾ ਵੱਧ ਗਿਆ, ਜਿਹੜਾ ਗੁੰਡਾਗਰਦੀ ਵੱਧ ਗਈ, ਜਿਹੜਾ ਕਤਲੋਗਾਰਤ ਹੋ ਰਹੀ ਹੈ, ਕਿਸੇ ਦੀ ਸੁਣਵਾਈ ਨਹੀਂ ਹੋ ਰਹੀ, ਮੁਲਾਜ਼ਮਾਂ ਦੀ ਸੁਣਵਾਈ ਨਹੀਂ ਹੋ ਰਹੀ, ਇਹ ਸਾਰਾ ਕੁਝ ਵੇਖ ਕੇ ਅੱਜ ਬਾਦਲ ਸਾਹਿਬ ਦੀ ਯਾਦ ਆਉਂਦੀ ਹੈ। ਉਹ ਹਰੇਕ ਗਰੀਬ ਅਮੀਰ ਦੀ ਸੁਣਦੇ ਸੀ, ਮੁਲਾਜ਼ਮ ਦੀ, ਵਪਾਰੀ ਦੀ ਸੁਣਦੇ ਸੀ, ਹਰੇਕ ਦੀ ਸੁਣਵਾਈ ਸੀ, ਹਰੇਕ ਦਾ ਕੰਮ ਹੁੰਦਾ ਸੀ। ਤੇ ਅੱਜ ਪੰਜਾਬ ਨੂੰ ਉਹੋ ਜਿਹੇ ਲੀਡਰ ਦੀ ਲੋੜ ਹੈ। ਬਹੁਤ ਕਮੀ ਮਹਿਸੂਸ ਹੋ ਰਹੀ ਹੈ ਅੱਜ ਬਾਦਲ ਸਾਹਿਬ ਦੀ। ਉਹਨਾਂ ਨੂੰ ਸਾਡੇ ਹਲਕਾ ਮਲੋਟ ਵੱਲੋਂ ਅਸੀਂ ਯਾਦ ਵੀ ਕਰਦੇ ਹਾਂ, ਨਮਨ ਵੀ ਕਰਦੇ ਹਾਂ।
ਬਾਦਲ ਸਾਹਿਬ ਦੀ ਅਸੀਂ ਦੂਜੀ ਵਰਸੀ ਤੇ ਆਏ ਹਾਂ। ਬਾਦਲ ਸਾਹਿਬ ਦਾ ਇਨਸਾਨ ਦੁਨੀਆ ਤੇ ਆਉਣਾ ਬਹੁਤ ਔਖਾ, ਇਹ ਜਿਹੇ ਇਨਸਾਨ ਵਾਰ-ਵਾਰ ਨਹੀਂ ਆਉਂਦੇ। ਜੋ ਬਾਦਲ ਦੀ ਵਡਿਆਈ ਦੁਨੀਆ ਨੇ ਕੀਤੀ ਹੈ, ਉਹ ਕਿਸੇ ਦੀ ਹੋ ਨਹੀਂ ਸਕਦੀ। ਹਰ ਕੰਮ ਉਹਨਾਂ ਨੇ ਹਰ ਬੰਦੇ ਦਾ, ਹਰ ਨੂੰ ਖੁਸ਼ ਰੱਖਣਾ ਬਹੁਤ ਔਖਾ, ਪਰ ਉਹਨਾਂ ਨੇ ਰੱਖਿਆ।
ਕੀ ਨਾਂ ਕੀ ਹੈ ਬਾਈ?
ਰਜਿੰਦਰ ਸਿੰਘ ਜੀ।
ਕਿਹੜੇ ਪਿੰਡ ਤੋਂ?
ਮਿੱਡੂ ਖੇੜਾ ਪਿੰਡ।
ਕਿਵੇਂ ਬਾਦਲ ਸਾਹਿਬ ਨੂੰ ਹੁਣ ਜਿਵੇਂ ਚਲੇ ਗਏ ਆ, ਕੀ ਲੱਗਦਾ 2 ਸਾਲ?
ਬਾਦਲ ਸਾਹਿਬ ਜੀ ਬਹੁਤ ਵਧੀਆ ਮੁੱਖ ਮੰਤਰੀ ਸੀਗੇ ਤੇ ਖਾਸ ਕਰਕੇ ਲੰਬੀ ਹਲਕੇ ਲਈ ਉਹਨਾਂ ਨੇ ਬਹੁਤ ਕੁਝ ਕੀਤਾ। ਜੋ ਸਾਡੇ ਪਿੰਡ ਗੋਦ ਲਏ ਹੋਏ ਆ, ਸਾਰੇ ਪਿੰਡ ਪੱਕੇ ਕਰੇ ਹੋਏ ਆ ਤੇ ਪਾਣੀ ਦੀ ਬੜੀ ਸਮੱਸਿਆ ਸੀ ਸਾਡੇ, ਪਹਿਲਾਂ ਸੇਮ ਦੀ ਬੜੀ ਸਮੱਸਿਆ ਸੀ, ਗਲੀਆਂ ਨਾਲੀਆਂ, ਸਕੂਲ ਕਾਲਜ ਬਹੁਤ ਵਧੀਆ ਉਹਨਾਂ ਨੇ ਕੰਮ ਕਰਾਏ ਆ ਤੇ 5 ਵਾਰ ਮੁੱਖ ਮੰਤਰੀ ਰਹੇ, ਬੇਦਾਗ ਮੁੱਖ ਮੰਤਰੀ ਰਹੇ।
ਪਿੰਡਾਂ ਸੱਥਾਂ 'ਚ ਕੀ ਬਾਦਲ ਸਾਹਿਬ ਦੀਆਂ ਗੱਲਾਂ ਹੁਣ ਕਰਦੇ ਨੇ ਲੋਕ?
ਹੁਣ ਤੱਕ ਖੁੰਡਾਂ ਦੇ ਚਰਚੇ ਹੁੰਦੇ ਜੀ ਬਾਦਲ ਸਾਹਿਬ ਦੀਆਂ ਗੱਲਾਂ ਦੇ, ਉਹਨਾਂ ਦੇ ਕੰਮ ਕੀਤੇ ਲੋਕ ਅੱਜ ਵੀ ਯਾਦ ਕਰਦੇ ਆ।